ਬਹੁਤ ਵਧੀਆ।
ਹਾਂਜੀ ਹਾਂਜੀ ਹਾਂਜੀ। ਗੰਗਾ ਵਿਸ਼ਨੂੰ ਅੱਛਾ, ਉਹਨਾਂ ਦਾ ਅੱਜ ਭੰਡਾਰਾ ਹੈ। ਇਹ ਮੇਨ ਇਹਨਾਂ ਸੇਵਾ ਕੀਤੀ ਹੋਈ ਹੈ।
ਇਹ ਨਾ ਬੜੇ ਸਾਲ ਅਸੀਂ ਮਤਲਬ ਬਜ਼ੁਰਗ ਹੀ ਰੱਖਦੇ ਰਹੇ ਜੀ।
ਹਾਂਜੀ।
ਮੈਨੂੰ ਇੱਕ ਵਾਰ ਵੀ ਹਰਿਦੁਆਰ ਗਿਆ, ਮੈਂ ਗੱਡੀ ਨਵਾਂ ਲਿਆ, ਉਸ ਵੀ ਨਾ ਮਤਲਬ ਮੈਂ ਮਾਰਾ ਮਾਰ ਗਈਆਂ ਨਾ ਗੰਗਾ ਦੇ ਨਾ ਮੈਂ ਆ ਕੇ ਵਾਪਸ ਫਿਰ ਲੈ ਕੇ ਆਇਆ।
ਆਓ, ਠੀਕ ਹੈ, ਠੀਕ।
ਜੀ, ਅੱਜ ਗਊਸ਼ਾਲਾ ਦੇ ਵਿੱਚ ਦੋ ਪੋਹ ਦਾ ਭੰਡਾਰਾ ਲਾਇਆ ਗਿਆ, ਇਸ ਮੌਕੇ ਤੇ ਪਹੁੰਚੋ, ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੀ ਕਮੇਟੀ ਦਾ, ਗਿੰਨੀ ਜੀ ਹੋਰਾਂ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਹਰ ਸਾਲ ਇੱਥੇ ਭੰਡਾਰਾ ਲਾਉਂਦੇ ਨੇ ਤੇ ਨਾਲ ਸਾਡੇ ਵਰਗੇ ਸੱਜਣਾਂ ਨੂੰ ਬੁਲਾ ਕੇ ਜਿਹੜਾ ਇੱਕ ਅਸੀਂ ਕਹਿੰਦੇ ਕਿ ਸਾਡੇ ਮਨ ਦੀ ਵੀ ਇੱਛਾ ਪੂਰਤੀ ਹੁੰਦੀ ਹੈ, ਕਿਉਂਕਿ ਸੰਗਤ ਦੀ ਸੇਵਾ ਸਭ ਤੋਂ ਵੱਡੀ ਹੈ। ਤੇ ਸਵਾਮੀ ਗੰਗਾ ਵਿਸ਼ਨੂੰ ਜੀ ਦੀ ਜਿਹੜੀ ਇਹ ਗੱਦੀ, ਜਿੱਥੇ ਇਹ ਭੰਡਾਰਾ ਗਊਸ਼ਾਲਾ ਦੇ ਵਿੱਚ ਲੱਗ ਰਿਹਾ, ਜਿੱਥੇ ਗਊ ਸੇਵਾ ਸਭ ਤੋਂ ਵੱਡੀ ਮੰਨੀ ਜਾਂਦੀ ਹੈ, ਤੇ ਇਹਦੇ ਲਈ ਇਹ ਸਾਰੇ ਵਧਾਈ ਦੇ ਪਾਤਰ ਨੇ। ਸਮੁੱਚਾ ਭਵਾਨੀਗੜ੍ਹ ਏਰੀਆ ਵਧਾਈ ਦਾ ਪਾਤਰ ਤੇ ਸਾਰੀ ਉਹ ਸੰਗਤ ਜਿਹੜੀ ਇਸ ਭੰਡਾਰੇ 'ਚ ਸ਼ਮੂਲੀਅਤ ਕਰਦੀ ਹੈ।
ਤੇ ਉਹ ਸੰਗਤ ਜਿਹੜੀ ਗਊਆਂ ਦੀ ਸੇਵਾ ਕਰਦੀ ਹੈ, ਸਾਰਿਆਂ ਤੇ ਹੀ ਮੈਂ ਕਹਿੰਦਾ ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ, ਸਾਰੇ ਸੰਤਾਂ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਨਾਲ ਇਹ ਚੀਜ਼ਾਂ ਹਰ ਵਾਰ ਜਿਵੇਂ ਸਫਲੀਆਂ ਹੁੰਦੀਆਂ ਨੇ, ਇਹ ਸਫਲ ਹੋ ਕੇ ਤੇ ਅਗਲੀ ਵਾਰ ਹੋਰ ਵੱਡੇ ਤਾਕਤ ਨਾਲ, ਵੱਡੇ ਬਲ ਨਾਲ ਜਿਹੜਾ ਇਹ ਭੰਡਾਰੇ ਇਹ ਕਰਾਉਂਦੇ ਰਹਿਣ। ਤੇ ਅਸੀਂ ਤਾਂ ਹਮੇਸ਼ਾ ਇਹਨਾਂ ਦੇ ਨਾਲ ਆ ਤੇ ਮੈਂ ਵੀ ਵਡਭਾਗਾ ਕਿ ਇਸ ਭੰਡਾਰੇ ਦੇ ਵਿੱਚ ਸ਼ਮੂਲੀਅਤ ਕੀਤੀ।
ਪੁਰਸ਼ੋਤਮ ਦਾਸ ਕਾਂਸਲ।
ਅੱਜ ਕੀ ਪ੍ਰੋਗਰਾਮ ਜੀ?
ਅੱਜ ਗਊਸ਼ਾਲਾ ਦਾ ਜੀ ਅਠਾਸੀਵਾਂ ਭੰਡਾਰਾ ਹੈ, ਜਿਹੜਾ ਹਰ ਮਹੀਨੇ ਦੀ ਦੋ ਪੋਹ ਨੂੰ ਮਨਾਇਆ ਜਾਂਦਾ ਜੀ। ਸਾਡੇ ਇੱਥੇ ਕੀ ਹੈ, ਮਤਲਬ ਜਿਹੜੀ ਇਲਾਕੇ ਦੀ ਸੰਗਤ ਹੈ, ਇਕੱਲਾ ਸ਼ਹਿਰ ਨਹੀਂ, ਜਿਹੜੇ ਪਿੰਡਾਂ ਦੇ ਲੋਕ ਨੇ ਉਹ ਵੀ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਲੈਂਦੇ ਨੇ। ਬਹੁਤ ਵੱਡਾ ਇਹ ਭੰਡਾਰਾ ਮਨਾਇਆ ਜਾਂਦਾ। ਸ਼ਹਿਰ ਸਾਨੂੰ ਬਹੁਤ ਸਹਿਯੋਗ ਦਿੰਦਾ ਹੈ, ਪਿੰਡਾਂ ਦੇ ਲੋਕ ਬਹੁਤ ਸਹਿਯੋਗ ਦਿੰਦੇ ਨੇ। ਹਰੇ ਚਾਰੇ ਦਾ ਤਾਂ ਸਾਡਾ ਕਰਦੀ ਪਿੰਡਾਂ ਵਾਲੇ ਨੇ, ਖਾਸ ਕਰਕੇ ਉਹਨਾਂ ਦਾ ਅਸੀਂ ਬਹੁਤ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦੇ ਹਾਂ। ਜਿੰਨੀ ਇੱਥੇ ਇਲਾਕੇ ਦੀ ਸੰਗਤ ਆਈ ਹੈ, ਜਿੰਨੇ ਇੱਥੇ ਸਭ ਪਾਰਟੀਆਂ ਦੇ ਲੀਡਰ ਆਏ ਨੇ ਜਾਂ ਕੋਈ ਮਤਲਬ ਸਮਾਜਿਕ ਸੰਸਥਾਵਾਂ ਦੇ ਲੀਡਰ ਆਏ ਨੇ, ਅਸੀਂ ਉਹਨਾਂ ਦਾ ਸਾਰਿਆਂ ਦਾ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੀ ਗਊਸ਼ਾਲਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਬਹੁਤ ਨਿਮਰਤਾ ਨਾਲ ਬੇਨਤੀ ਵੀ ਕਰਦੇ ਹਾਂ ਵੀ ਸਾਡੀ ਗਊਸ਼ਾਲਾ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ। ਅਸੀਂ ਇੱਕ ਤੁਹਾਡੇ ਇਸ ਰਾਹੀਂ ਮੈਸੇਜ ਵੀ ਦੇਣਾ ਚਾਹੁੰਦੇ ਹਾਂ ਵੀ ਸਾਡੀ ਜੋ ਜ਼ਮੀਨ ਬਾਈ ਕਿੱਲੇ ਗਊਸ਼ਾਲਾ ਦੀ ਰਾਹ ਲੁਧਿਆਣੇ ਵਿਖੇ ਦਬੀ ਹੋਈ ਹੈ, ਵੀ ਜੋ ਆਮ ਆਦਮੀ ਪਾਰਟੀ ਹੈ ਉਹ ਹਰ ਰੋਜ਼ ਪੰਚਾਇਤੀ ਜ਼ਮੀਨ ਨੂੰ ਛੁਡਾਉਣ ਲੱਗੀ ਹੋਈ ਹੈ, ਵੀ ਉਹ ਕਿਰਪਾ ਕਰਕੇ ਅਸੀਂ ਇੱਕ ਬੇਨਤੀ ਕਰਦੇ ਹਾਂ ਵੀ ਸਾਡੀ ਇਹ ਗਊ ਮਾਤਾ ਦੀ ਜ਼ਮੀਨ ਵੀ ਛੁਡਾਈ ਜਾਵੇ, ਤਾਂ ਕਿ ਜਿਹੜੀਆਂ ਸੜਕਾਂ 'ਤੇ ਗਊਆਂ ਫਿਰਦੀਆਂ ਨੇ ਅਸੀਂ ਉਹਨਾਂ ਦਾ ਵੀ ਪ੍ਰਬੰਧ ਕਰ ਸਕੀਏ। ਬਹੁਤ ਬਹੁਤ ਧੰਨਵਾਦ ਜੀ।
ਮੈਂ ਬਲਵਿੰਦਰ ਸਿੰਘ ਪੂਨੀਆ ਜੀ ਘਾਬਦੀਆ, ਮੈਂਬਰ ਟੀਮ ਸ਼੍ਰੀ ਵਿਜੇਂਦਰ ਸਿੰਗਲਾ ਜੀ, ਸਾਬਕਾ ਕੈਬਨਿਟ ਮੰਤਰੀ, ਪੰਜਾਬ ਸਰਕਾਰ। ਅੱਜ ਅਸੀਂ ਮੇਰੇ ਨਾਲ ਕੌਂਸਲਰ ਸੰਜੀਵ ਲਾਲਕਾ ਜੀ, ਕੌਂਸਲਰ ਸੁਦਰਸ਼ਨ ਸਲਦੀ ਜੀ ਤੇ ਕੌਂਸਲਰ ਸਵਰਨਜੀਤ ਸਿੰਘ ਮਾਨ ਜੀ, ਉਰੇ ਅਸੀਂ ਗਊਸ਼ਾਲਾ ਮੰਦਿਰ ਭਵਾਨੀਗੜ੍ਹ ਵਿਖੇ ਅਠਾਸੀਵਾਂ ਭੰਡਾਰਾ ਕੀਤਾ ਜਾ ਰਿਹਾ, ਜੋ ਹਰ ਸਾਲ ਦੋ ਪੋਹ ਨੂੰ ਮਨਾਇਆ ਜਾਂਦਾ ਹੈ। ਇਹ ਜੋ ਭੰਡਾਰਾ ਹੈ, ਇਹ ਜੋ ਆਪਣੇ ਬ੍ਰਹਮਲੀਨ ਸ਼੍ਰੀ ਗੰਗਾ ਬਿਸ਼ਨ ਜੀ ਮਹਾਰਾਜ ਨੇ, ਉਹਨਾਂ ਦੀ ਯਾਦ ਨੂੰ ਸਮਰਪਿਤ ਹਰ ਸਾਲ ਦੋ ਪੋਹ ਨੂੰ ਇਹ ਭੰਡਾਰਾ ਮਨਾਇਆ ਜਾਂਦਾ, ਜੋ ਕਿ ਬਹੁਤ ਵੱਧ ਚੜ੍ਹ ਕੇ ਇਲਾਕਾ ਨਿਵਾਸੀਆਂ ਵੱਲੋਂ ਮਨਾਇਆ ਜਾਂਦਾ ਹੈ। ਅਸੀਂ ਵੀ ਆਪਣੇ ਬਜ਼ੁਰਗਾਂ ਦੇ ਸਮੇਂ ਤੋਂ, ਮੇਰੇ ਦਾਦਾ ਜੀ ਦੇ ਸਮੇਂ ਤੋਂ, ਯਾਨੀ ਇੱਥੇ ਪਿਛਲੇ ਤਕਰੀਬਨ ਤੀਹ ਚਾਲੀ ਸਾਲਾਂ ਤੋਂ ਉਰੇ ਛੋਟੇ ਹੁੰਦਿਆਂ ਤੋਂ ਉਰੇ ਮੱਥਾ ਟੇਕਣ, ਆਸ਼ੀਰਵਾਦ ਲੈਣ ਲਈ ਹਰ ਸਾਲ ਪਹੁੰਚਦੇ ਹਾਂ। ਇਸ ਜਗ੍ਹਾ ਦੀ ਬਹੁਤ ਜ਼ਿਆਦਾ ਮਾਨਤਾ। ਗਊਸ਼ਾਲਾ ਪ੍ਰਬੰਧਕ ਕਮੇਟੀ ਬਹੁਤ ਵਧਾਈ ਦੀ ਪਾਤਰ ਆ ਜੀ, ਜੋ ਬੜੇ ਲੰਬੇ ਸਮੇਂ ਤੋਂ, ਪਿਛਲੇ ਅਠਾਸੀ ਸਾਲਾਂ ਤੋਂ ਇਹ ਜੋ ਭੰਡਾਰਾ ਉਹ ਨਿਰਵਿਘਨ ਚੱਲ ਰਿਹਾ ਹੈ। ਤੇ ਇਹ ਨਿਰਵਿਘਨ ਭੰਡਾਰੇ ਦੇ ਵਿੱਚ ਯਾਨੀ ਜੋ ਵੀ ਸੰਗਤਾਂ ਯਾਨੀ ਵੱਧ ਤੋਂ ਵੱਧ ਸਹਿਯੋਗ ਪਾਉਂਦੀਆਂ ਨੇ, ਅਸੀਂ ਉਹਨਾਂ ਦਾ ਤੇ ਉਰੇ ਜਿੰਨੇ ਵੀ ਬੰਦੇ ਹਾਜ਼ਰੀ ਲਵਾਉਣ ਲਈ ਹਰ ਇੱਕ ਸਾਲ ਪਹੁੰਚਦੇ ਨੇ, ਉਹਨਾਂ ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਸ਼ਹਿਰ ਨਿਵਾਸੀਆਂ ਨੂੰ ਵੀ ਅਸੀਂ ਵੱਧ ਤੋਂ ਵੱਧ ਬੇਨਤੀ ਕਰਦੇ ਹਾਂ ਕਿ ਆ ਕੇ ਉਹ ਇੱਥੇ ਡੇਰੇ ਦੇ ਵਿੱਚ ਆ ਕੇ, ਗਊਸ਼ਾਲਾ ਮੰਦਿਰ ਦੇ ਵਿੱਚ ਆ ਕੇ ਮੱਥਾ ਟੇਕਣ ਤੇ ਬ੍ਰਹਮਲੀਨ ਸ਼੍ਰੀ ਗੰਗਾ ਬਿਸ਼ਨ ਜੀ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨ, ਤੇ ਤਾਂ ਜੋ ਉਹਨਾਂ ਦਾ ਆਸ਼ੀਰਵਾਦ ਸਾਡੇ ਇਲਾਕਾ ਨਿਵਾਸੀਆਂ ਤੇ ਹਮੇਸ਼ਾ ਬਣਿਆ ਰਹੇ। ਧੰਨਵਾਦ।
ਮੇਰਾ ਨਾਮ ਸੁਸ਼ਾਂਤ ਗਰਗ ਹੈ ਜੀ। ਸਾਰਿਆਂ ਨੂੰ ਜੈ ਗਊ ਮਾਤਾ ਦੀ।
ਇਸ ਸਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅ, ਸੰਤ ਸ਼੍ਰੀ ਅ, ਗੰਗਾਦਾਸ ਬਿ- ਬਿਸ਼ਨ ਦਾਸ ਜੀ ਮਹਾਰਾਜ ਜੀ ਦੀ ਅਠਾਸਵੀਂ ਵਰਸੀ ਮਨਾਈ ਜਾ ਰਹੀ ਹੈ, ਜੋ ਕਿ ਹਰ ਸਾਲ ਦੂਸਰੇ ਪੋਹ ਨੂੰ ਮਨਾਈ ਜਾਂਦੀ ਹੈ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੀਆਂ ਸੰਗਤਾਂ ਦਾ, ਸਾਰੀ ਰਾਜਨੀਤਿਕ ਪਾਰਟੀਆਂ ਦਾ ਤੇ ਸਾਰੇ ਸੋਸ਼ਲ ਜਿਹੜੇ ਅ, ਇੱਥੇ ਸੋਸ਼ਲ ਐਕਟੀਵਿਟੀਜ਼ ਨੇ ਜੋ ਆਏ ਇੱਥੇ, ਤੇ ਸਾਰੀ ਸੰਗਤ ਦਾ ਜੋ ਇੱਥੇ ਮੱਥਾ ਟੇਕਣ ਆਏ ਨੇ ਤੇ ਇੱਥੇ ਅ, ਅ, ਮਹਾਰਾਜ ਜੀ ਤੋਂ ਆਸ਼ੀਰਵਾਦ ਪ੍ਰਾਪਤ ਕੀਤਾ ਹੈ। ਤੇ ਅਸੀਂ ਸਾਰੀ ਸੰਗਤ ਨੂੰ ਕਹਿੰਦੇ ਹਾਂ ਕਿ ਵੱਧ ਚੜ੍ਹ ਕੇ ਗਊਸ਼ਾਲਾ ਦੇ ਵਿੱਚ ਆਓ ਤੇ ਸੇਵਾ ਕਰੋ। ਸਪੈਸ਼ਲ ਮੈਂ ਬੇਨਤੀ ਕਰਨਾ ਚਾਹੁੰਦਾ ਸਾਡੇ ਯੂਥ ਨੂੰ, ਜਿਹੜੇ ਕਿ ਆਉਣ ਦਾ ਕੱਲ੍ਹ ਵਾਲਾ ਦਾ ਫਿਊਚਰ ਨੇ, ਤੇ ਉਹਨਾਂ ਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਕਿ ਗਊ ਮਾਤਾ ਦੀ ਕੀ ਮਹੱਤਤਾ ਹੈ ਤੇ ਉਹਦੀ ਸੇਵਾ ਦੀ ਕੀ ਮਹੱਤਤਾ ਹੈ। ਆਓ ਤੇ ਸਾਰੇ ਆ ਕੇ ਇੱਥੇ ਅਸੀਂ ਗਊ ਮਾਤਾ ਦੀ ਸੇਵਾ ਕਰੀਏ ਤੇ ਗਊਸ਼ਾਲਾ ਨੂੰ ਜੋ ਜੋ ਕਮੀਆਂ ਨੇ ਜੋ ਜੋ ਕਮੀਆਂ ਨੇ ਉਹ ਦੂਰ ਕਰੀਏ। ਤੇ ਜੋ ਸਾਡੀ ਇੱਕ ਗਊਸ਼ਾਲਾ ਦੀ ਬਾਈ ਕਿੱਲੇ ਜਿਹੜੀ ਰਤਨਾਂ ਦੀ ਵਿੱਚ, ਅ, ਜ਼ਮੀਨ ਹੈ, ਉਹਦਾ ਜ਼ਰੂਰ ਆਪਾਂ ਇੱਕ ਹੱਲ ਕਰੀਏ। ਜੇ ਤੁਹਾਡਾ ਸਹਿਯੋਗ ਮਿਲੂਗਾ, ਸ਼ਾਇਦ ਸ਼ਾਇਦ ਪੰਜਾਬ ਸਰਕਾਰ ਦੇ ਕੋਈ ਅਸਰ ਹੋਊਗਾ ਤੇ ਉਹ ਜੇ ਜ਼ਮੀਨ ਆਪਾਂ ਨੂੰ ਵਾਪਸ ਆਊਗੀ ਤਾਂ ਗਊ ਮਾਤਾ ਦੀ ਸੇਵਾ ਕਰਨ 'ਚ ਅਸੀਂ ਹੋਰ ਮੁੱਖ ਹੋਵਾਂਗੇ। ਬਹੁਤ ਬਹੁਤ ਧੰਨਵਾਦ।
ਨਾਲ ਦੀ ਨਾਲ।
ਨਾਮ ਹੈ ਮਨੀਸ਼ ਕਦਗਿੰਨੀ, ਮੈਂ ਗਊਸ਼ਾਲਾ ਸੀਨੀਅਰ ਮੀਤ ਪ੍ਰਧਾਨ ਹਾਂ।
ਅੱਜ ਕੀ ਪ੍ਰੋਗਰਾਮ ਹੁੰਦਾ ਜੀ?
ਅੱਜ ਬ੍ਰਹਮਚਾਰੀ ਗੰਗਾ ਬਿਸ਼ਨ ਦਾਸ ਜੀ ਨੂੰ ਸਮਰਪਿਤ ਅਠਾਸੀਵਾਂ ਸਾਲਾਨਾ ਭੰਡਾਰਾ ਹੈ। ਇਹ ਭੰਡਾਰਾ ਗਊਸ਼ਾਲਾ 'ਚ ਹਰ ਸਾਲ ਮਨਾਇਆ ਜਾਂਦਾ, ਦੋ ਪੋਹ ਵਾਲੇ ਦਿਨ ਇਹ ਮਨਾਇਆ ਜਾਂਦਾ।
ਤੇ ਪ੍ਰੋਗਰਾਮ ਕਿ- ਕਿ- ਕਿੰਨੇ ਦਿਨ ਤੋਂ ਪਹਿਲਾਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਤੇ ਕਿੰਨੇ ਦਿਨ ਤੱਕ ਚੱਲਦਾ?
ਪ੍ਰੋਗਰਾਮ ਦੀਆਂ ਤਿਆਰੀਆਂ ਤਾਂ ਜੀ ਇਹ ਡੇਢ ਮਹੀਨਾ ਪਹਿਲਾਂ ਸ਼ੁਰੂ ਹੋ ਗਈਆਂ ਸੀਗੀਆਂ। ਸਾਰਾ ਕਲੀ ਕਰਵਾਈ, ਹੋਰ ਬਹੁਤ ਕੰਮ ਡਿਵੈਲਪਮੈਂਟ ਗਊਸ਼ਾਲਾ ਜਿਹੜੀ ਅੰਦਰ ਮੰਦਰ ਦੀ ਹੋਣ ਵਾਲੀ ਸੀ ਉਹ ਅਸੀਂ ਕਰਵਾਈ। ਤੇ ਉਸ ਤੋਂ ਬਾਅਦ ਜਿਹੜਾ ਇਹ ਕਲੈਕਸ਼ਨ ਦਾ ਟਾਈਮ ਹੁੰਦਾ ਹੈ, ਅਸੀਂ ਮਹੀਨਾ ਪਹਿਲਾਂ ਸ਼ੁਰੂ ਕਰ ਦਿੰਦੇ ਹਾਂ ਕਲੈਕਸ਼ਨ, ਤੇ ਉਸ ਤੋਂ ਬਾਅਦ ਹਫ਼ਤੇ ਕੁ ਤੋਂ ਰੁਝੇਵੇਂ ਜ਼ਿਆਦਾ ਸ਼ੁਰੂ ਹੋ ਜਾਂਦੇ ਨੇ। ਤੇ ਪ- ਭੱਠੀਆਂ ਸਾਡੀਆਂ ਪੰਦਰਾਂ ਤਰੀਕ ਨੂੰ ਚੜ੍ਹਨ ਚੜ੍ਹ ਪੈਂਦੀਆਂ ਨੇ, ਮਤਲਬ ਦੋ ਦਿਨ ਪਹਿਲਾਂ। ਤੇ ਇਹ ਪਰਸੋਂ ਦੀਆਂ ਭੱਠੀਆਂ ਲੱਗੀਆਂ ਹੋਈਆਂ ਨੇ, ਪੂੜੇ ਬਣ ਰਹੇ ਨੇ। ਅੱਜ ਬ੍ਰਹਮ ਭੋਜ ਕਰਾ ਕੇ ਤੇ ਉਸ ਤੋਂ ਬਾਅਦ ਇਹ ਭੰਡਾਰਾ ਵਰਤਾਉਣਾ ਸ਼ੁਰੂ ਕਰਿਆ।
ਅ, ਅੱਜ ਮੁੱਖ ਮਹਿਮਾਨ ਕੌਣ ਕੌਣ ਸੀ?
ਅੱਜ ਦੇ ਮੁੱਖ ਮਹਿਮਾਨ ਕੋਈ ਨਹੀਂ ਸੀਗੇ, ਕਾਫੀ ਜ਼ਿਆਦਾ ਮਹਿਮਾਨ ਸਾਰੇ ਉਰੇ ਮੱਥਾ ਟੇਕਣ ਆਏ ਨੇ, ਜਿਨ੍ਹਾਂ 'ਚ ਵਿੰਦਰਜੀਤ ਸਿੰਘ ਗੋਲਡੀ ਸੀਗੇ ਤੇ ਬੀਜੇਪੀ ਵੱਲੋਂ ਟਿੰਕੂ ਸਰਪੰਚ ਸੀਗੇ, ਕਾਂਗਰਸ ਵੱਲੋਂ ਰਣਜੀਤ ਸਿੰਘ ਤੂਰ ਜੀ ਨੇ, ਬਲਵਿੰਦਰ ਸਿੰਘ ਪੁਨੀਆ ਜੀ ਨੇ, ਉਹਨਾਂ ਦੇ ਨਾਲ ਉਹਨਾਂ ਦੀ ਟੀਮ ਸੰਜੀਵ ਲਾਲਕਾ ਜੀ, ਸਵਰਨ ਐਮ ਸੀ ਜੀ ਤੇ ਸਾਲਦੀ ਐਮ ਸੀ ਜੀ ਆਏ ਨੇ, ਸਾਰੀ ਟੀਮ ਉਹਨਾਂ ਦੀ ਆਈ ਹੈ।
ਤੇ ਹੋਰ ਕੀ ਕੰਮ
ਤੇ ਅਵਤਾਰ ਸਿੰਘ ਈਲਵਾਲ ਈਲਵਾਲ ਚੇਅਰਮੈਨ ਸਾਹਿਬ ਉਹ ਵੀ ਆ ਕੇ ਗਏ ਨੇ।
ਅੱਜ ਕੀ ਕਹੋਗੇ, ਧੰਨਵਾਦ ਕਿਵੇਂ ਕਰੋਗੇ ਸੰਗਤਾਂ ਦਾ ਜਿਹੜੇ ਉਰੇ ਪਹੁੰਚੇ?
ਸੰਗਤਾਂ ਦਾ ਧੰਨਵਾਦ ਹੈ ਜੀ। ਦੇਖੋ, ਅਸੀਂ ਸਾਰਿਆਂ ਨੇ ਸੰਗਤਾਂ ਨੂੰ ਬੜੇ ਸੱਦਾ, ਖੁੱਲ੍ਹਾ ਸੱਦਾ ਦਿੱਤਾ ਹੋਇਆ ਵੀ ਆਓ ਭੰਡਾਰਾ ਛਕੋ, ਬ੍ਰਹਮਚਾਰੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਤੇ ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਐਡਾ ਪ੍ਰੋਗਰਾਮ ਸਾਡਾ, ਅਸੀਂ ਜਿਹੜਾ ਪ੍ਰੋਗਰਾਮ ਆਯੋਜਨ ਹੋਇਆ ਹੈ ਉਹਦੇ 'ਚ ਸਾਡੀ ਮਦਦ ਕਰੀ। ਸਾਰੇ ਸਾਡੇ ਵਰਕਰਾਂ ਦਾ, ਸਾਰੇ ਸਪੋਰਟਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਸਫਲ ਭੰਡਾਰੇ ਨੂੰ ਬਣਾਉਣ ਸਫ ਭੰਡਾਰੇ ਨੂੰ ਸਫਲ ਬਣਾਉਣ 'ਚ ਸਾਡੀ ਮਦਦ ਕਰੀ।